ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Living India News ਤੇ ਮੈਂ ਦਲਜੀਤ ਜੀ। ਦੋਸਤੋ, ਅਸੀਂ ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੰਗਲ ਖੁਰਦ ਦੀ ਜਿਹੜੀ ਗੱਲ ਕੀਤੀ, ਬੱਚਿਆਂ ਦੇ 8ਵੀਂ ਦੇ ਵਿੱਚੋਂ ਜੈਵਿਕਾ ਜੱਸੀ ਦੇ ਨਾਲ ਗੱਲਬਾਤ ਕੀਤੀ ਹੈ। ਉਹਨੇ ਜਿਹੜਾ Punjab 'ਚ 6ਵਾਂ ਤੇ ਜ਼ਿਲ੍ਹੇ 'ਚ ਦੂਸਰਾ ਰੈਂਕ। ਉਸੇ ਸਕੂਲ ਦੇ ਜਿਹੜੇ 8 ਬੱਚੇ ਆ, ਉਹਨਾਂ ਦੇ ਵੀ ਅਪ ਟੂ 90 ਜਿਹੜੇ ਆ ਮਾਰਕਸ ਆਏ ਆ। ਉਹਨਾਂ ਦੇ ਇੰਚਾਰਜ ਜਸਪ੍ਰੀਤ ਸਿੰਘ ਹੋਰੀ ਸਾਡੇ ਨਾਲ, ਅਸੀਂ ਗੱਲ ਕਰਾਂਗੇ ਉਹਨਾਂ ਦੇ ਨਾਲ ਇਹਨਾਂ ਬੱਚਿਆਂ ਦੇ ਸੰਬੰਧ। ਸਰ, ਇਹ ਤੁਹਾਡੇ ਬੱਚੇ, ਇਹਨਾਂ ਦੇ ਤੁਸੀਂ ਇੰਚਾਰਜ ਹੋ, ਇਹਨਾਂ ਦੇ 90% ਤੋਂ ਉੱਪਰ ਨੰਬਰ ਆਏ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਬੱਚੇ ਜੇ ਤੁਸੀਂ ਦੇਖੀ ਜਾਵੇ 6ਵੀਂ ਕਲਾਸ ਤੋਂ ਬਹੁਤ ਜ਼ਿਆਦਾ ਮਿਹਨਤੀ ਸੀਗੇ। ਮੈਂ ਇਹਨਾਂ ਦਾ 7ਵੀਂ ਕਲਾਸ ਇੰਚਾਰਜ ਬਣਿਆ ਸੀਗਾ ਤੇ ਉਸੇ ਵੇਲੇ ਕਹਿਣੇਕਾਰ ਸੀਗੇ। ਜੇ ਆਪਾਂ ਇਹਨਾਂ ਦੇ ਬਾਈ ਮੰਥਲੀ ਟੈਸਟ ਦੇਖੀਏ, ਬਾਈ ਮੰਥਲੀ ਟੈਸਟ ਵੀ ਬਹੁਤ ਵਧੀਆ ਕਰ ਰਹੇ ਸੀ ਇਹ, ਪੂਰੇ ਚੋਂ ਪੂਰੇ ਨੰਬਰ। ਜਿੱਦਾਂ ਮੇਰਾ ਸਾਇੰਸ ਵਿਸ਼ਾ ਹੈਗਾ, ਮੇਰੇ ਸਾਇੰਸ ਵਿਸ਼ੇ ਦੇ ਵਿੱਚੋਂ ਇਹਨਾਂ ਦੇ 95 ਅਬਵ ਹੀ ਹੁੰਦੇ ਸੀ ਹਮੇਸ਼ਾ। ਤੇ ਇਸੇ ਤਰ੍ਹਾਂ ਜੇ ਆਪਾਂ ਹੁਣ ਕਰੰਟ ਰਿਜ਼ਲਟ ਦੀ ਗੱਲ ਕਰੀਏ, ਇਹਨਾਂ ਦੇ ਵਿੱਚੋਂ 5 ਬੱਚਿਆਂ ਨੇ 100 ਚੋਂ 100 ਸਕੋਰ ਮਾਰਕ ਕੀਤਾ, 3 ਬੱਚਿਆਂ ਨੇ SST ਦੇ ਵਿੱਚੋਂ ਹਾਂਜੀ, ਸਬਜੈਕਟ ਵਾਈਜ਼ ਜੇ ਆਪਾਂ ਦੇਖੀ ਜਾਵੇ 100 ਦੇ ਵਿੱਚੋਂ 3 ਬੱਚਿਆਂ ਨੇ 100 ਲਏ ਹੈਗੇ।
ਜੀ, ਸਬਜੈਕਟ ਵਾਈਜ਼।
ਇਸੇ ਤਰ੍ਹਾਂ ਮੇਰੇ ਸਾਇੰਸ ਵਿਸ਼ੇ ਦੇ ਵਿੱਚੋਂ 2 ਬੱਚਿਆਂ ਦੇ 100 ਦੇ ਵਿੱਚੋਂ 100 ਮਾਰਕਸ ਪ੍ਰਾਪਤ ਕੀਤੇ ਨੇ।
ਸਰ, ਇਹ ਜਿਹੜੇ ਸਕੂਲ ਦੇ ਬੱਚੇ ਇੰਟੈਲੀਜੈਂਟ ਆ, ਬਹੁਤ ਪੜ੍ਹਾਈ ਨੂੰ ਹੁਸ਼ਿਆਰ ਆ, ਕੀ ਇਹਨਾਂ ਵੱਲੋਂ ਤੁਸੀਂ ਕੋਈ ਸਪੈਸ਼ਲ ਇਹਨਾਂ ਦੀ ਪੜ੍ਹਾਈ ਦਾ ਕੋਈ ਅਰੇਂਜ ਕਰਦੇ ਹੋ ਜਾਂ ਰੂਟੀਨ ਨਾਲ?
ਸਰ, ਇਹ ਰੂਟੀਨ ਦੇ ਵਿੱਚ ਹੀ ਅਸੀਂ ਚਲਾਇਆ ਹੈਗਾ। ਸਰਦੀਆਂ ਦੇ ਵਿੱਚ ਥੋੜ੍ਹਾ ਟਾਈਮ ਅਸੀਂ ਐਕਸਟਰਾ ਕਲਾਸਿਸ ਸਕੂਲ ਤੋਂ ਪਹਿਲਾਂ ਲਈ ਦੀਆਂ ਹੈਗੀਆਂ ਤੇ ਬਾਕੀ ਸਾਡੇ ਅਧਿਆਪਕ ਜਿਹੜੇ ਹੈਗੇ ਸਕੂਲ ਦੇ, ਉਹ ਸਾਰੇ ਬਹੁਤ ਮਿਹਨਤੀ ਹੈਗੇ, ਕੋਈ ਵੀ ਆਪਣਾ ਪੇਜ ਛੱਡ ਕੇ ਨਹੀਂ ਰਾਜੀ ਹੈਗਾ। ਤੇ ਦੂਸਰਾ ਹੈਗਾ ਬੱਚਿਆਂ ਦਾ ਵੀ, ਬੱਚਿਆਂ ਨੂੰ ਵੀ ਕਰਿਆ ਜਾਂਦਾ, ਇਹਨਾਂ ਦੇ ਅੰਦਰ ਕੰਪੀਟੀਸ਼ਨ ਦੀ ਭਾਵਨਾ ਹੈਗੀ ਆ। ਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਹਰੇਕ ਬੱਚੇ ਨੂੰ ਕੰਪੀਟੀਸ਼ਨ ਦੇ ਨਾਲ ਚੱਲਣਾ ਚਾਹੀਦਾ ਹੈਗਾ ਤਾਂ ਕਿ ਅਸੀਂ ਅੱਗੇ ਵਧ ਸਕੀਏ।
ਜਸਪ੍ਰੀਤ ਜੀ, ਇੱਕ ਹੋਰ ਗੱਲ ਕਰੀਏ, ਜਿਵੇਂ ਅਕਸਰ ਕਿਹਾ ਜਾਂਦਾ ਵੀ ਸਰਕਾਰੀ ਸਕੂਲਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਜਿਹੜੇ ਆ ਬਹੁਤ ਘੱਟ ਪੜ੍ਹਦੇ ਆ, ਬਹੁਤ ਜ਼ਿਆਦਾ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਜ਼ਿਆਦਾ ਹੁਸ਼ਿਆਰ ਹੁੰਦੇ, ਪਰ ਇੱਥੇ ਤਾਂ ਬਿਲਕੁਲ ਉਲਟ ਹੈ। ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈ, ਬੱਚੇ ਬਹੁਤ ਮਾਰਕਸ ਲੈ ਕੇ ਆਏ ਆ।
ਜੀ ਜੀ ਸਰ।
ਤੁਸੀਂ ਆਪ ਸਰਕਾਰੀ ਗਵਰਨਮੈਂਟ ਜੌਬ ਵਿੱਚ ਹੋ ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ
ਹਾਂਜੀ ਸਰ। ਸਰ, ਮੈਂ ਜੇ ਖੁਦ ਦੀ ਗੱਲ ਕਰਾਂ, ਮੈਂ ਵੀ ਇੱਕ ਸਰਕਾਰੀ ਸਕੂਲ ਦਾ ਵਿਦਿਆਰਥੀ ਹਾਂ ਗਾ ਤੇ ਅਸੀਂ ਜਿਹੜੇ ਜਿੰਨੇ ਵੀ ਟੀਚਰ ਹੈਗੇ ਆ, ਅਸੀਂ ਇਹਨਾਂ ਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਹੀ ਪੜ੍ਹਾਉਂਦੇ ਹੈਗੇ ਆ।
ਜੀ? ਜੀ,
ਤੇ ਦੂਸਰੀ ਗੱਲ, ਪ੍ਰਾਈਵੇਟ ਸਕੂਲਾਂ ਦੀ ਗੱਲ ਕਰੀਏ ਤੇ ਸਰਕਾਰੀ ਸਕੂਲ ਵੀ ਪ੍ਰਾਈਵੇਟ ਸਕੂਲਾਂ ਵਾਂਗੂ ਹੀ ਹੈਗੇ ਆ। ਮੈਂ ਪੇਰੈਂਟਸ ਨੂੰ ਕਹਿਣਾ ਚਾਹੁੰਦਾ ਵੀ ਆਪਣੇ ਵੱਧ ਤੋਂ ਵੱਧ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾਓ। ਸਰਕਾਰੀ ਸਕੂਲਾਂ 'ਚ ਬਹੁਤ ਵੈਲ ਐਜੂਕੇਟਡ ਕੁਆਲੀਫਾਈਡ ਟੀਚਰ ਪੜ੍ਹਾ ਰਹੇ ਹੈਗੇ ਆ ਤੇ ਅਸੀਂ ਇੱਥੇ ਵੀ ਉੱਥੇ ਵਾਂਗੂ ਹੀ ਮਿਹਨਤ ਕਰਾ ਰਹੇ ਹੈਗੇ ਆ ਤੇ ਸਾਡੇ ਬੱਚੇ ਕਿਸੇ ਤੋਂ ਘੱਟ ਨਹੀਂ ਹੈਗੇ, ਜਿਸ ਤੁਸੀਂ ਨਤੀਜੇ ਦੇਖ ਹੀ ਚੁੱਕੇ ਹੈਗੇ ਨੇ।
Thank you Jaspreet ji. ਸੋ ਦੋਸਤੋ, ਇਹ ਸਨ ਜਸਪ੍ਰੀਤ ਜੀ ਜਿਹੜੇ ਇੱਥੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੰਗਲ ਖੁਰਦ ਦੇ ਵਿੱਚ ਟੀਚਰ ਨੇ ਤੇ ਅੱਜ ਇਹਨਾਂ ਦੇ ਬੱਚੇ ਜਿਹੜੇ 8-7 ਬੱਚੇ ਆ ਜਿਹੜੇ ਇਹਨਾਂ ਨੇ ਵੱਖ-ਵੱਖ ਪੋਜੀਸ਼ਨਾਂ ਹਾਸਲ ਕੀਤੀਆਂ, ਉਹਨਾਂ ਬਾਰੇ ਦੱਸਿਆ ਤੇ ਨਾਲ ਦੀ ਨਾਲ ਇਹਨਾਂ ਨੇ ਦੱਸਿਆ ਵੀ ਜੇ ਬੱਚਿਆਂ ਦੇ ਵਿੱਚ ਭਾਵਨਾ ਪੜ੍ਹਨ ਦੀ ਹੈ ਤੇ ਟੀਚਰ ਦੇ ਵਿੱਚ ਵੀ ਭਾਵਨਾ ਹੈ।
ਜੀ ਸਰ।
ਸੋ ਇੱਥੇ ਸਰਕਾਰੀ ਕਾਲਜ ਸਕੂਲਾਂ ਦੇ ਵਿੱਚ ਵੀ ਇਹਨਾਂ ਨੇ ਅਪੀਲ ਕੀਤੀ ਹੈ ਬੱਚਿਆਂ ਦੇ ਪੇਰੈਂਟਸ ਨੂੰ ਕਿ ਸਰਕਾਰੀ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਬੱਚਿਆਂ ਨੂੰ ਲਿਆਓ। ਦੋਸਤੋ, ਪਿਛਲੇ ਸਮੇਂ ਜਿਹੜਾ Punjab ਸਕੂਲ ਐਜੂਕੇਸ਼ਨ ਬੋਰਡ ਵੱਲੋਂ ਜਿਹੜਾ ਨਤੀਜੇ ਘੋਸ਼ਿਤ ਕੀਤੇ ਗਏ, ਐਲਾਨ ਕੀਤੇ ਗਏ ਆ, ਉਹਨਾਂ ਦੇ ਵਿੱਚ Punjab ਦੇ ਵੱਖ-ਵੱਖ ਬੱਚਿਆਂ ਨੇ ਅਹਿਮ ਪੋਜੀਸ਼ਨਾਂ ਜਿਹੜੀਆਂ ਹਾਸਲ ਕੀਤੀਆਂ ਤੇ ਲੋਕਾਂ ਵੱਲੋਂ, ਉਹਨਾਂ ਦੇ ਪੇਰੈਂਟਸ ਵੱਲੋਂ, ਸਕੂਲ ਸਟਾਫ ਵੱਲੋਂ, ਪ੍ਰਿੰਸੀਪਲ ਸਾਹਿਬ ਵੱਲੋਂ, ਹੈਡਮਾਸਟਰ ਵੱਲੋਂ ਉਹਨਾਂ ਨੂੰ ਸਾਰਿਆਂ ਨੂੰ ਐਪਰੀਸ਼ੀਏਟ ਵੀ ਕੀਤਾ ਗਿਆ। ਇਸੇ ਲੜੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ Hoshiarpur ਦੇ ਪਿੰਡ, ਸਰਕਾਰੀ ਜਿਹੜਾ ਸਕੂਲ ਹੈ ਇੱਥੇ ਨੰਗਲ ਖੁਰਦ ਦਾ, ਉੱਥੇ ਪਹੁੰਚੇ ਹਾਂ। ਉੱਥੇ ਗੁੜੀਆ ਹੈ ਦੀਪਿਕਾ ਜੱਸੀ, ਜਿਨ੍ਹਾਂ ਨੇ 8ਵੀਂ ਦੇ ਵਿੱਚੋਂ Punjab ਦੇ ਵਿੱਚੋਂ 6ਵਾਂ ਰੈਂਕ ਹਾਸਲ ਕੀਤਾ ਤੇ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਦੂਸਰਾ ਰੈਂਕ ਹਾਸਲ ਕੀਤਾ। ਸੋ ਅਸੀਂ ਇਸ ਸੰਬੰਧ ਵਿੱਚ ਬੱਚੀ ਦੇ ਨਾਲ ਗੱਲ ਕਰਾਂਗੇ ਕਿ ਉਹ ਪੜ੍ਹਾਈ ਕਿਸ ਤਰ੍ਹਾਂ, ਕਿਹੜੇ ਸਕੂਲ 'ਚ ਪੜ੍ਹਦੇ ਆ ਔਰ ਕਦੋਂ ਤੋਂ ਇੱਥੇ ਜਿਹੜੀ ਕਲਾਸਿਸ ਕਿਵੇਂ, ਕਿਸ ਤਰ੍ਹਾਂ ਉਹਨਾਂ ਨੇ ਪੜ੍ਹਾਈ ਨੂੰ ਤਿਆਰੀ ਕੀਤੀ ਹੈ ਤੇ ਨਾਲ ਦੀ ਨਾਲ ਉਹਨਾਂ ਦੇ ਪ੍ਰਿੰਸੀਪਲ ਸਾਹਿਬ ਨਾਲ ਵੀ ਗੱਲ ਕਰਾਂਗੇ। ਜਿਹੜੀ ਜਾਣਕਾਰੀ ਤੋਂ ਅਸੀਂ ਵਾਂਝੇ ਰਹਿ ਜਾਵਾਂਗੇ, ਉਹ ਅਸੀਂ ਪ੍ਰਿੰਸੀਪਲ ਮੈਮ ਦੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸੋ ਬੇਟਾ, ਤੇਰਾ ਸਵਾਗਤ ਹੈ ਜੀ Living India News ਤੇ। ਦੀਪਿਕਾ ਜੱਸੀ, ਉੱਚੀ ਬੋਲੋ, ਲਾਊਡਲੀ ਪਲੀਜ਼। ਤੇ ਤੁਹਾਡਾ ਨਾਮ ਕੀ ਹੈ?
ਦੇਵਿਕਾ ਜੱਸੀ।
ਤੇ ਦੇਵਿਕਾ ਜੱਸੀ, ਠੀਕ ਹੈ। ਤੇ ਤੁਸੀਂ ਕਿਹੜੀ ਕਲਾਸ ਚੋਂ ਜਿਹੜਾ ਇਸ ਵੇਲੇ ਜਿਹੜਾ ਰਿਜ਼ਲਟ ਜਿਹੜਾ ਤੁਹਾਡਾ ਆਇਆ ਪਿੱਛੋਂ, ਕਿਹੜੇ ਮਾਰਕਸ ਲਏ, ਕਿੰਨੇ ਬੇਟਾ ਪਾਸ ਕੀਤੇ ਹੋ?
ਮੇਰੇ 594 ਆਏ ਆਊਟ ਆਫ 600।
ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਮੈਂ Government Senior Secondary Smart School Nangal Khurd.
Nangal Khurd ਵਿੱਚ ਪੜ੍ਹਦੇ ਹੋ ਤੇ 8ਵੀਂ ਦੀ ਪ੍ਰੀਖਿਆ ਜਿਹੜੀ ਕੀਤੀ ਆ, ਉਹਦੇ ਵਿੱਚੋਂ ਤੁਸੀਂ Punjab ਚੋਂ ਸੈਕੰਡ ਰੈਂਕ, 6th?
ਹਾਂਜੀ, Punjab ਵਿੱਚੋਂ 6th rank and district ਵਿੱਚੋਂ ਸੈਕੰਡ ਰੈਂਕ।
ਰੈਂਕ ਜਿਹੜਾ ਪ੍ਰਾਪਤ ਕੀਤਾ ਹੈ।
ਹਾਂਜੀ।
ਤੇ ਤੁਸੀਂ ਇਹ ਸਾਰਾ ਸ਼੍ਰੇਅ ਜਿਹੜਾ ਹੈ, ਕ੍ਰੈਡਿਟ ਕਿਹਨੂੰ ਦਿੰਦੇ ਹੋ?
ਮੇਰੇ ਸਕੂਲ ਦੇ ਟੀਚਰਸ ਨੇ ਮਤਲਬ ਬਹੁਤ ਜ਼ਿਆਦਾ ਮਿਹਨਤ ਕਰਾਈ, ਹਰੇਕ ਸਬਜੈਕਟ ਦਾ ਮਤਲਬ ਡਿਟੇਲ 'ਚ ਉਹ ਪੜ੍ਹਾਉਂਦੇ ਹੁੰਦੇ ਸੀ ਅਤੇ ਬਾਕੀ ਮੇਰੇ ਪੇਰੈਂਟਸ ਨੇ ਮਤਲਬ ਕਿ ਬਹੁਤ ਜ਼ਿਆਦਾ ਉਹ ਕੀਤਾ ਕਿ ਮਤਲਬ ਜ਼ਿਆਦਾ ਮਤਲਬ ਕਿ ਉਹ ਵੀ ਸਟੱਡੀ ਵੱਲ ਜ਼ੋਰ ਦਿੰਦੇ ਸੀ। ਬਾਕੀ ਟੀਚਰਸ ਨੇ ਬਹੁਤ ਜ਼ਿਆਦਾ ਮਿਹਨਤ ਕਰਵਾਈ ਆ ਅਤੇ ਮਤਲਬ ਕਿ ਉਹ ਮਤਲਬ ਸਮੇਂ ਸਮੇਂ 'ਤੇ ਬਹੁਤ ਜ਼ਿਆਦਾ ਗਾਈਡ ਕਰਦੇ ਸੀ।
ਬੱਚੇ, ਤੁਹਾਡੇ ਮੰਮਾ ਪਾਪਾ ਕੀ ਕਰਦੇ ਨੇ?
ਮੇਰੇ ਪਾਪਾ ਇਰੀਗੇਸ਼ਨ ਡਿਪਾਰਟਮੈਂਟ ਵਿੱਚ ਆ, ਸੁਪਰਡੈਂਟ ਆ, ਅਤੇ ਮੇਰੇ ਮੰਮਾ ਹਾਊਸ ਵਾਈਫ ਆ।
ਹਾਊਸ ਵਾਈਫ ਨੇ। ਤੇ ਘਰ ਵਿੱਚ ਤੁਹਾਨੂੰ ਪੜ੍ਹਾਈ ਲਈ ਕਿਸ ਤਰ੍ਹਾਂ ਮਤਲਬ ਕੋਈ ਦਿੱਕਤ ਆਉਂਦੀ ਜਾਂ ਜਿਹੜਾ ਤੁਸੀਂ ਇੱਥੇ ਇੰਨਾ ਕੀਤਾ, ਕਿਸ ਤਰ੍ਹਾਂ ਤਿਆਰੀ ਕਰਦੇ ਹੋ ਘਰ ਵਿੱਚ ਵੀ?
ਹਾਂਜੀ। ਨਹੀਂ। ਘਰ ਵਿੱਚ ਮਤਲਬ ਮੈਂ ਪੜ੍ਹਦੀ ਹੁੰਦੀ, ਜਿੱਦਾਂ ਮੇਰਾ ਮਤਲਬ ਟਾਈਮ ਟੇਬਲ ਮੈਂ ਆਪਣਾ ਬਣਾਇਆ ਸੀ 8th class ਦਾ, ਅਤੇ ਫਿਰ ਮੈਂ ਉੱਥੇ ਸ਼ਾਮ ਜਾਂ ਰਾਤ ਨੂੰ ਮੈਂ ਜ਼ਿਆਦਾਤਰ ਪੜ੍ਹਦੀ ਹੁੰਦੀ ਸੀ।
ਤੇ ਬੱਚੇ, ਹੁਣ ਤੁਸੀਂ ਜਿਹੜਾ ਇਹ ਪੜ੍ਹਾਈ ਇਸ ਵੇਲੇ ਤੁਹਾਡਾ ਐਡਾ ਰੈਂਕ ਆਇਆ, ਤੁਹਾਨੂੰ ਲੱਗਾ Punjab ਤੋਂ ਬੜਾ ਨਾਂ ਕੀਤਾ, ਜ਼ਿਲ੍ਹਾ Hoshiarpur ਦਾ ਵੀ ਨਾਂ ਕੀਤਾ ਹੈ, ਹੋਰ ਵੀ ਬੱਚੇ ਬਹੁਤ ਹੈ, ਪਰ ਤੁਸੀਂ ਇੱਕ ਸਰਕਾਰੀ, ਅਕਸਰ ਕਿਹਾ ਜਾਂਦਾ ਕਿ ਸਰਕਾਰੀ ਸਕੂਲ ਦੇ ਬੱਚੇ ਕੋਈ ਪੋਜੀਸ਼ਨ ਨਹੀਂ ਲੈ ਸਕਦੇ, ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਬਹੁਤਾ ਪੜ੍ਹ ਨਹੀਂ ਸਕਦੇ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ?
ਨਹੀਂ, ਮਤਲਬ ਸਕੂਲ ਨਹੀਂ ਦੇਖਣਾ ਚਾਹੀਦਾ, ਜੇ ਬੰਦਾ ਮਤਲਬ ਮਿਹਨਤ ਕਰੇ ਤਾਂ ਉਹ ਕੁਛ ਵੀ ਕਰ ਸਕਦਾ ਹੈ, ਕੁਛ ਵੀ ਪ੍ਰਾਪਤ ਕਰ ਸਕਦਾ ਹੈ।
ਚਲੋ ਬੱਚੇ, ਤੁਸੀਂ ਹੁਣ ਇਹ ਬੜਾ ਰੈਂਕ ਤੇ 8ਵੀਂ ਚ ਪੜ੍ਹ, 9th ਚ ਹੋ ਗਏ ਹੋ ਤੁਸੀਂ, ਤੁਹਾਡਾ ਇਨ ਫਿਊਚਰ ਕੀ ਪਲੈਨਿੰਗ ਆ ਹਾਇਰ ਐਜੂਕੇਸ਼ਨ ਦੀ?
ਹਾਂਜੀ। ਮੈਂ IAS officer ਬਣਨਾ ਚਾਹੁੰਦੀ ਹਾਂ।
IAS ਅਫਸਰ ਬਣਨਾ ਚਾਹੁੰਦੇ ਹੋ।
ਹਾਂਜੀ।
ਤੇ ਇਹਦੇ ਲਈ ਤੁਸੀਂ ਕਿੰਨਾ ਕੁ ਜਿਹੜਾ ਉਹ ਮਿਹਨਤ ਕਰ ਰਹੇ ਹੋ?
ਮਿਹਨਤ ਹਾਰਡ।
ਹਾਲੇ ਲੋਅਰ ਜਿਹੜੀ ਤੁਹਾਡੀ ਪੜ੍ਹਾਈ ਹੈ, ਪਰ ਉਹਦੇ ਲਈ ਮੈਂਟਲੀ ਤੁਸੀਂ ਆਪਣੇ ਆਪ ਨੂੰ ਪ੍ਰਿਪੇਅਰ ਕਰ ਰਹੇ ਹੋ।
ਹਾਂਜੀ। ਹਾਂਜੀ।
ਤੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦੀ ਕਿ ਮਤਲਬ ਹਾਰਡ ਵਰਕ ਕਰਨਾ ਚਾਹੀਦਾ ਹੈ, ਬਹੁਤ ਜ਼ਿਆਦਾ ਮਿਹਨਤ, ਮਤਲਬ ਕਿ ਜ਼ਿਆਦਾ ਮਿਹਨਤ ਕਰਨੀ ਚਾਹੀਦੀ ਹੈ, ਮਤਲਬ ਸਮੇਂ ਸਮੇਂ 'ਤੇ, ਮਤਲਬ ਸਮੇਂ ਸਿਰ ਸਾਰਾ ਕੰਮ ਆਪਣਾ ਕਰਨਾ ਚਾਹੀਦਾ ਹੈ, ਬਸ ਇੰਨਾ ਕਹਿਣਾ ਚਾਹੁੰਦੀ।
ਤੇ ਹੋਰ ਕੋਈ ਟੀਚਰਸ ਵੱਲੋਂ ਤੁਹਾਨੂੰ ਕੋਈ ਜਿੱਦਾਂ ਸਰਕਾਰੀ ਸਕੂਲ ਵਜ਼ੀਫਾ, ਸਕਾਲਰ ਜਾਂ ਕੁਝ ਇਸ ਤਰ੍ਹਾਂ ਦਾ?
ਕੁਝ ਮਿਲਿਆ ਕਦੀ?
ਜੀ ਸਰ, ਮੈਂ ਦੱਸ ਦਿੰਦੀ ਹਾਂ ਇਹਦੇ ਬਾਰੇ। ਜਿੱਦਾਂ ਬੱਚਿਆਂ ਨੂੰ ਯੂਨੀਫਾਰਮ ਮਿਲਦੀ ਹੈ ਫ੍ਰੀ।
ਚਲੋ ਬੇਟਾ, ਬਹੁਤ ਬਹੁਤ ਧੰਨਵਾਦ। ਤੁਸੀਂ ਹੋਰ ਕੋਈ ਗੱਲ ਕਹਿਣੀ ਚਾਹੁੰਦੇ ਹੋ?
ਨਹੀਂ ਨਹੀਂ, ਬਸ।
ਚਲੋ। ਸੋ ਦੋਸਤੋ, ਇਹ ਬੱਚੀ ਸੀਗੀ, ਕਿਉਂਕਿ ਫਸਟ ਟਾਈਮ ਆ, ਅਸੀਂ ਤਾਂ ਅਕਸਰ ਇਹ ਮਾਣ ਨਾਲ ਗੱਲ ਕਹਿ ਸਕਦੇ ਹਾਂ। ਅਸੀਂ ਅਕਸਰ ਦੇਖਦੇ ਹਾਂ, ਪੂਰੇ ਫੀਲਡ ਵਿੱਚ ਜਾਂਦੇ ਹਾਂ, ਚਾਹੇ ਕਿਸੇ ਵੀ ਸਟੇਟ 'ਚ ਵੀ, ਅਕਸਰ ਕਿਹਾ ਜਾਂਦਾ ਵੀ ਸਰਕਾਰੀ ਸਕੂਲਾਂ ਦੇ ਬੱਚੇ ਬਹੁਤੇ ਨਹੀਂ ਪੜ੍ਹ ਸਕਦੇ ਤੇ ਬਹੁਤੇ ਬੱਚੇ ਆ ਜਿਹੜੇ ਘੱਟ ਪੜ੍ਹਦੇ ਆ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ। ਪਰ ਇਸ ਬੱਚੀ ਨੇ ਪੂਰਾ ਜਿੱਥੇ Punjab ਦਾ ਜ਼ਿਲ੍ਹੇ ਦਾ ਨਾਂ ਕੀਤਾ, ਉੱਥੇ ਗਾਹਾਂ ਬੱਚੀ ਦੀ ਸੋਚ ਵੀ ਬਹੁਤ ਬਰੋਡ ਆ ਔਰ ਉਹ ਕਹਿੰਦੀ ਹੈ ਵੀ ਮੈਂ ਆਈਏਐਸ ਬਣਨਾ। ਤੇ ਸਾਡਾ ਵੀ ਇਹ ਕੋਸ਼ਿਸ਼ ਪ੍ਰਯਾਸ ਰਹੂਗੀ ਇਹੋ ਜਿਹੇ ਬੱਚਿਆਂ ਨੂੰ ਹਮੇਸ਼ਾ ਇਸ ਮੰਚ ਤੇ ਲਿਆ ਕੇ ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰ ਤਾਂ ਕਿ ਬੱਚਿਆਂ ਦੀ ਹੌਸਲਾ ਅਫਜ਼ਾਈ ਹੁੰਦੀ ਰਹੇ। ਸੋ ਦੋਸਤੋ, ਹੁਣ ਅਸੀਂ ਗੱਲ ਕਰਾਂਗੇ ਇਸ ਸਕੂਲ ਦੇ ਪ੍ਰਿੰਸੀਪਲ ਮੈਮ ਨਾਲ ਵੀ ਉਹ ਆਪਣੇ ਸਕੂਲ ਦੇ ਬਾਰੇ ਕਿਸ ਤਰ੍ਹਾਂ ਕਹਿੰਦੇ ਨੇ। ਸੋ ਦੋਸਤੋ, ਅਸੀਂ ਉਹ ਗੁੜੀਆ ਦੇ ਨਾਲ ਜਿਹੜਾ ਦੇਵਕਾ ਜੱਸੀ ਦੀ ਗੱਲ ਕੀਤੀ ਹੈ, ਜਿਨ੍ਹਾਂ ਨੇ 8ਵੀਂ ਚੋਂ ਬਹੁਤ ਅੱਛੇ ਮਾਰਕਸ ਲਏ, ਪੋਜੀਸ਼ਨਸ ਲਈਆਂ Punjab ਦੇ ਜ਼ਿਲ੍ਹੇ ਤੋਂ, ਉਸੇ ਸਕੂਲ ਦੇ ਪ੍ਰਿੰਸੀਪਲ ਮੈਮ ਹਰਵਿੰਦਰ ਕੌਰ ਜੀ ਦੇ ਨਾਲ ਅਸੀਂ ਗੱਲ ਕਰਾਂਗੇ ਇਸ ਸਕੂਲ ਦੇ ਬਾਰੇ, ਇਸ ਬੱਚਿਆਂ ਦੀ ਪੜ੍ਹਾਈ ਦੇ ਐਜੂਕੇਸ਼ਨ, ਔਰ ਖਾਸ ਕਰ ਅਸੀਂ ਇਹ ਗੱਲ ਕਰਾਂਗੇ ਕਿ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਇਹ ਹੈ ਕਿ ਸਰਕਾਰੀ ਸਕੂਲਾਂ ਦੀ ਪੜ੍ਹਾਈ ਜਿਹੜੀ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਬਹੁਤ ਘੱਟ ਆ ਔਰ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਪੜ੍ਹੇ ਆ ਬਹੁਤੀ ਕੋਈ ਪੋਜੀਸ਼ਨ ਹਾਸਲ ਨਹੀਂ ਕਰ ਸਕਦੇ। ਪਰ ਅੱਜ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਅੱਜ ਬੱਚੀ ਨੇ ਦੱਸਿਆ ਕਿਸ ਤਰ੍ਹਾਂ ਬੇਸ਼ੱਕ 8 8th class ਤੋਂ ਅਗਾਂਹ ਵੀ ਇਸ ਬੱਚੇ ਨੇ ਤੋਂ। ਸੋ ਇਸ ਸਕੂਲ ਦੀਆਂ ਸਾਰੀਆਂ ਅਚੀਵਮੈਂਟਸ ਨੂੰ ਅੱਜ ਲੈ ਕੇ ਅਸੀਂ ਇਹਨਾਂ ਨੂੰ ਲੈ ਕੇ ਅੱਜ ਮੈਮ ਦੇ ਨਾਲ ਕਰਾਂਗੇ। ਮੈਮ, ਤੁਹਾਡਾ ਸਵਾਗਤ ਹੈ Living India News. ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਸਕੂਲ ਬਾਰੇ ਜਿਹੜਾ ਇਹ ਦੱਸੋ ਜੀ, ਇਹ ਸਕੂਲ ਜਿਹੜਾ ਨੰਗਲ ਖੁਰਦ ਦੇ ਵਿੱਚ ਹੈ, ਇਸ ਸਕੂਲ ਦੀ ਅਚੀਵਮੈਂਟਸ ਬਾਰੇ, ਐਟਮੋਸਫੇਅਰ ਬਾਰੇ ਜਿਹੜੇ ਆ।
ਹਾਂਜੀ, ਸਕੂਲ ਦਾ ਜਿਹੜਾ ਐਨਵਾਇਰਮੈਂਟ ਹੈ ਬਹੁਤ ਹੀ ਵਧੀਆ ਹੈ, ਸਾਫ ਸੁਥਰੀ ਜਗ੍ਹਾ ਤੇ ਬਣਿਆ ਹੋਇਆ ਹੈ, ਸ਼ਾਂਤਮਈ ਜਗ੍ਹਾ ਤੇ ਹੈ ਔਰ ਡਿਸਟ੍ਰਿਕਟ Hoshiarpur ਦੇ ਵਿੱਚ ਪੈਂਦਾ ਹੈ ਇਹ ਸਕੂਲ। ਐਂਡ ਅਚੀਵਮੈਂਟ ਕਾਫੀ ਨੇ ਇਸ ਸਕੂਲ ਦੀਆਂ। ਅਗਰ ਮੈਂ ਰਿਜ਼ਲਟ ਦੀ ਗੱਲ ਕਰਾਂ ਇਸ ਸਾਲ ਦੇ, ਸਟਰੈਂਥ, ਪਹਿਲਾਂ ਐਨਰੋਲਮੈਂਟ ਦੀ ਆਪਾਂ ਗੱਲ ਕਰ ਲੈਂਦੇ ਹਾਂ, ਹੈ ਨਾ।
ਜੀ, ਬਿਲਕੁਲ, ਬਿਲਕੁਲ।
ਐਨਰੋਲਮੈਂਟ ਹਰ ਸਾਲ ਇਸ ਸਕੂਲ ਦੀ, ਜਦੋਂ ਤੋਂ ਮੈਂ ਇਸ ਸਕੂਲ ਨੂੰ ਜੁਆਇਨ ਕੀਤਾ, ਹਰ ਸਾਲ ਆਪਾਂ ਵਧਾਈ ਹੈ।
ਕਦੋਂ ਤੋਂ ਜੁਆਇਨ ਕੀਤਾ ਤੁਸੀਂ?
ਮੈਂ 2017 ਵਿੱਚ ਜੁਆਇਨ ਕੀਤਾ ਸੀਗਾ।
ਜੀ।
2017 ਵਿੱਚ 184 ਸੀ ਇਹਦੀ ਸਟਰੈਂਥ, ਹੁਣ 247 ਤੋਂ ਅਬਵ ਹੈ ਕਹਿ ਲਓ, ਹੈ ਨਾ, ਅਜੇ ਆ ਰਹੇ ਨੇ ਬੱਚੇ। ਤੇ ਇਸ ਤਰ੍ਹਾਂ ਸਾਡੀ ਜਿਹੜੀ ਐਨਰੋਲਮੈਂਟ ਵੀ ਦਿਨੋਂ ਦਿਨ ਵੱਧ ਰਹੀ ਹੈ। ਔਰ ਫਿਰ ਮੇਰੇ ਆਉਣ ਤੇ ਪਹਿਲਾਂ ਇਹ ਸਕੂਲ ਜਿਹੜਾ ਸੀਗਾ ਓਨਲੀ ਫਾਰ ਗਰਲਸ ਸੀਗਾ, ਪਲੱਸ 1 ਪਲੱਸ 2 ਲਈ। ਹਾਂਜੀ, ਔਰ ਜਦੋਂ ਫਿਰ ਮੈਂ ਜੁਆਇਨ ਕੀਤਾ ਤਾਂ ਦੇਖਿਆ ਕਿ ਸਿਰਫ ਲੜਕੇ ਜੋ ਸੀ ਉਹਨਾਂ ਨੂੰ ਇੱਧਰ ਉੱਧਰ ਜਾਣਾ ਪੈਂਦਾ ਸੀ। ਫਿਰ ਆਪਾਂ ਕੋ-ਐਡ ਦੇ ਲਈ ਜੋ ਹੈ ਟਰਾਈ ਕੀਤੀ ਤੇ ਕੋ-ਐਡ ਬਣਾਇਆ ਗਿਆ। ਫਿਰ ਉਸ ਤੋਂ ਬਾਅਦ ਸਾਡਾ ਨੈਕਸਟ ਏਮ ਹੋ ਗਿਆ ਵੀ ਚਲੋ ਸਾਇੰਸ ਗਰੁੱਪ ਦੇ ਵਿੱਚ ਬੱਚੇ ਜਿਹੜੇ ਸਾਡੇ ਕੋਲ ਨਿਕਲ ਜਾਂਦੇ ਸੀ ਹੁਸ਼ਿਆਰ ਬੱਚੇ, ਔਰ ਉਹਨਾਂ ਬੱਚਿਆਂ ਨੂੰ ਇਸ ਸਕੂਲ ਵਿੱਚ ਰੱਖਣ ਲਈ ਫਿਰ 2 ਸਾਲ ਪਹਿਲਾਂ ਅਸੀਂ ਆਪਣੇ ਸਕੂਲ ਦੇ ਵਿੱਚ ਸਾਇੰਸ ਗਰੁੱਪ ਲੈ ਕੇ ਆਂਦਾ ਤੇ ਹੁਣ ਸਾਇੰਸ ਗਰੁੱਪ ਚੱਲਦਾ ਹੈ, ਜਿਹੜਾ ਕਿ ਪਹਿਲੀ ਵਾਰ ਜਿਹੜਾ ਪਲੱਸ 2 ਦੇ ਵਿੱਚ ਅਪੀਅਰ ਹੋਏ ਸੀ ਔਰ ਸਾਰੇ ਬੱਚੇ ਜਿਹੜੇ ਬਹੁਤ ਅੱਛੇ ਮਾਰਕਸ ਨਾਲ ਪਾਸ ਹੋਏ। 7 ਬੱਚੇ ਸੀ ਸਾਡੇ ਕੋਲ, ਸੱਤੋਂ ਬੱਚੇ ਬਹੁਤ ਅੱਛੇ ਮਾਰਕਸ ਨਾਲ ਹੋਏ। 89% ਇੱਕ ਲੜਕੀ ਦੇ ਆਏ ਨੰਬਰ ਸਾਇੰਸ ਗਰੁੱਪ ਦੇ ਵਿੱਚੋਂ।
ਤੇ ਮੈਮ, ਮੈਂ ਜਿਹੜੀ ਗੁੜੀਆ 8ਵੀਂ ਦੀ ਜੈਵਕਾ ਜੱਸੀ ਹੈ, ਇਹਨਾਂ ਨੇ ਬਹੁਤ ਵਧੀਆ ਤੁਹਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ, ਤੁਹਾਡੀ ਰਹਿਨੁਮਾਈ ਦੇ ਵਿੱਚ ਕੀਤਾ, ਤੁਹਾਡੇ ਪੂਰੇ ਸਟਾਫ ਦੇ ਸਹਿਯੋਗ ਦੇ ਨਾਲ ਕੀਤਾ।
ਹਾਂਜੀ। ਹਾਂਜੀ। ਹਾਂਜੀ।
ਇਹ ਬੱਚੀ ਬਾਰੇ ਤੁਸੀਂ ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਬੱਚੀ ਜੋ ਦੇਵਿਕਾ ਜੱਸੀ ਹੈ, Punjab ਦੇ ਵਿੱਚੋਂ 6ਵਾਂ ਰੈਂਕ ਤੇ ਡਿਸਟ੍ਰਿਕਟ ਦੇ ਵਿੱਚੋਂ ਸੈਕਿੰਡ ਰੈਂਕ ਲਿਆ ਹੈ। 99% ਇਹਦੇ ਨੰਬਰ ਆਏ ਨੇ ਤੇ ਇਹ ਲੜਕੀ ਨੂੰ ਜੇਕਰ ਮੈਂ ਡਿਸਕ੍ਰਾਈਬ ਕਰਾਂ ਤਾਂ ਇੱਕ ਬਹੁਤ ਹੀ ਸਿੰਸੀਅਰ ਬੱਚਾ ਜਿਸ ਤਰ੍ਹਾਂ ਹੁੰਦਾ ਹੈ, ਸੀਰੀਅਸ, ਸਿੰਸੀਅਰ, ਹਾਰਡ ਵਰਕਿੰਗ ਬੱਚਾ ਸੀਗਾ।
ਜੀ
ਇਹਦੇ ਪੇਰੈਂਟਸ ਵੀ ਇੰਨੀ ਹੀ ਸਪੋਰਟ ਕਰਦੇ ਨੇ ਇਹਨੂੰ, ਜਿੰਨੇ ਵੀ ਟੀਚਰਸ ਹਾਰਡ ਵਰਕਿੰਗ ਨੇ ਇਹਦੇ ਲਈ, ਉਨੇ ਹੀ ਇਹਦੇ ਪੇਰੈਂਟਸ ਵੀ ਜਿਹੜੇ ਸਿੰਸੈਰਿਟੀ ਨਾਲ ਇਹਨੂੰ ਮੋਟੀਵੇਟ ਕਰਦੇ ਨੇ ਕਿ ਪੜ੍ਹਾਈ ਵੱਲ ਧਿਆਨ ਹੀ ਦੇਣਾ ਹੈਗਾ। ਔਰ ਇਹ ਬੱਚਾ ਜੋ ਹੈ ਸਟੱਡੀ ਦੇ ਵਿੱਚ ਜਾਂ ਭਾਸ਼ਣ ਵਗੈਰਾ ਦੇ ਵਿੱਚ, ਹੋਰ ਕੋ ਕਰਿਕੂਲਰ ਐਕਟੀਵਿਟੀ, ਹਾਂਜੀ, ਉਹਦੇ ਵਿੱਚ ਵੀ ਪਾਰਟੀਸਪੇਟ ਕਰਦਾ ਹੈ।
ਵੱਖ-ਵੱਖ ਐਕਟੀਵਿਟੀਜ਼ ਬੱਚਾ ਭਾਗ ਲੈਂਦੇ ਰਹਿੰਦਾ ਜੀ।
ਕੁਇਜ਼ ਦੇ ਵਿੱਚ ਆ ਜਾਂਦਾ, ਉਹਦੇ ਵਿੱਚ ਵੀ ਇਹ ਪਾਰਟੀਸਪੇਟ ਕਰਦਾ ਹੈ ਔਰ ਪੋਜੀਸ਼ਨਾਂ ਇਹਨੇ ਲਈਆਂ ਹੈਗੀਆਂ ਡਿਸਟ੍ਰਿਕਟ ਜ਼ੋਨਲ ਲੈਵਲ 'ਤੇ, ਕਾਫੀ ਇਹਦੀਆਂ ਪੋਜੀਸ਼ਨਸ ਨੇ ਬੱਚੇ ਦੀਆਂ।
ਤੇ ਮੈਮ, ਜਿੱਦਾਂ ਇਸ ਤਰ੍ਹਾਂ ਦੇ ਬੱਚੇ ਤੁਹਾਡੇ ਸਕੂਲ ਦੇ ਵਿੱਚ, ਜਿੱਦਾਂ ਤੁਸੀਂ ਦੱਸਿਆ ਬੱਚਿਆਂ ਲਈ ਕੋ ਐਜੂਕੇਸ਼ਨ ਜਿਹੜਾ ਬੱਚਿਆਂ ਲਈ ਕਰਾਇਆ ਤੁਸੀਂ ਆਪਣੇ 2017 ਤੋਂ ਬਾਅਦ ਸਾਇੰਸ ਲਿਆਂਦੀ ਹੈ ਤੇ ਹੋਰ ਬਹੁਤ ਸਹੂਲਤਾਂ ਤੁਸੀਂ ਆਪਣੀ ਰਹਿਨੁਮਾਈ 'ਚ ਇੱਥੇ ਲਿਆਂਦੀਆਂ ਆਪਣੇ ਜੋ ਵੀ ਥਰੂ ਆਪਾਂ ਚੈਨਲ ਆ।
ਹਾਂਜੀ। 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 ਹਾਂਜੀ।
ਤੇ ਹੁਣ ਤੁਸੀਂ ਇਹ ਬੱਚੇ ਜਿਹੜੇ ਇਹੋ ਜਿਹੇ ਬੱਚਿਆਂ ਲਈ ਕੋਈ ਖਾਸ ਇਹੋ ਜਿਹੀ ਸਕੀਮ ਚਲਾਈ ਹੈ ਵੀ ਜਿਵੇਂ ਸਰਕਾਰੀ ਸਕੂਲਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਦਿਹਾਤ ਵਿੱਚ ਹੈ, ਬਹੁਤ ਸੰਸਥਾਵਾਂ ਇਹੋ ਜਿਹੀਆਂ ਸਕੂਲ ਦੀ ਹੈਲਪ ਕਰਦੀਆਂ ਰਹਿੰਦੀਆਂ, ਕੋਈ ਇਹੋ ਜਿਹੀ ਸੰਸਥਾ ਵੀ ਹੈ ਜਿਹੜੀ ਇਹੋ ਜਿਹੇ ਬੱਚਿਆਂ ਨੂੰ ਜਿਹੜੀ ਐਪਰੀਸ਼ੀਏਟ ਕਰਦੀ ਜਾਂ ਕਿਸ ਤਰ੍ਹਾਂ ਦੀ?
ਹਾਂਜੀ। ਦੇਖੋ, ਅਸੀਂ ਆਪਣੇ ਪੱਧਰ 'ਤੇ ਜਿਹੜੇ ਵੀ ਬੱਚੇ ਫਸਟ, ਸੈਕਿੰਡ, ਥਰਡ ਆਉਂਦੇ ਨੇ, ਚਾਹੇ ਬੋਰਡ ਦੇ ਵਿੱਚੋਂ ਆਉਂਦੇ ਨੇ, ਚਾਹੇ ਜਿਹੜੇ ਬੋਰਡ ਵਾਲੇ ਪਹਿਲਾਂ ਆਪਾਂ ਗੱਲ ਕਰ ਲੈਂਦੇ, ਉਹਨਾਂ ਨੂੰ ਅਸੀਂ ਫਾਈਨੈਂਸ਼ੀਅਲ ਅਤੇ ਨਾਲ ਐਪਰੀਸੀਏਸ਼ਨ ਲੈਟਰਸ ਔਰ ਨੋਟਬੁੱਕਸ ਵਗੈਰਾ ਜਿਹੜੇ ਅਸੀਂ ਦਿੰਦੇ ਨੇ।
ਜੀ
ਮਤਲਬ ਅਕੋਰਡਿੰਗ ਟੂ ਜਿਸ ਤਰ੍ਹਾਂ ਹੁਣ ਇਹ ਬੱਚਾ ਮੈਰਿਟ ਵਿੱਚ ਆਇਆ, ਅਸੀਂ ਜਿਹੜਾ ਮਿਲ ਕੇ ਇਹਨੂੰ 5100 ਰੁਪਇਆ ਦਿੱਤਾ। ਫਿਰ ਬਾਕੀ ਜਿਹੜਾ ਬਾਕੀ ਬੱਚਿਆਂ ਦੇ ਨਾਲ ਵੀ ਮਿਲ ਕੇ ਇਹਨੂੰ ਜਿਹੜਾ ਸਨਮਾਨਿਤ ਕੀਤਾ ਗਿਆ।
ਜੀ।
ਜਦੋਂ ਬਾਕੀ ਬੱਚਿਆਂ ਨੂੰ ਸਨਮਾਨਿਤ ਕੀਤਾ ਤਾਂ ਫਿਰ ਦੁਬਾਰਾ ਇਹਨੂੰ ਜਿਹੜਾ ਸਨਮਾਨਿਤ ਕੀਤਾ।
ਸੁਣੋ,
ਬਾਕੀ ਬੱਚਿਆਂ ਨੂੰ ਵੀ ਫਾਈਨੈਂਸ਼ੀਅਲ ਵੀ ਦਿੱਤਾ ਗਿਆ, ਕਾਪੀਆਂ ਵੀ ਦਿੱਤੀਆਂ ਗਈਆਂ। ਮਤਲਬ ਇਸ ਤਰ੍ਹਾਂ ਜਿਹੜਾ ਹੈ ਇਹਨਾਂ ਨੂੰ ਕਰਦੇ ਆ। ਅਗਰ ਅਸੀਂ ਕੋਈ ਮਤਲਬ ਇਸ ਪਿੰਡ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸੰਸਥਾ ਨਹੀਂ ਹੈ ਜਿਹੜੀ ਕਿ ਬੱਚਿਆਂ ਨੂੰ ਕੋਈ ਐਪਰੀਸ਼ੀਏਟ ਕਰੇ, ਲੇਕਿਨ ਅਗਰ ਜਿਸ ਤਰ੍ਹਾਂ ਇੱਕ ਅਧਿਆਪਕ ਸਾਡੇ ਕੋਲ ਫਿਜ਼ਿਕਸ ਲੈਕਚਰਰ ਨਹੀਂ ਹੈ, ਤਾਂ ਉਹ ਅਸੀਂ ਟੀਚਰ ਰੱਖਿਆ ਹੋਇਆ ਹੈ ਆਪਣੇ ਪੱਧਰ ਦੇ ਉੱਪਰ, ਤਾਂ ਪਿੰਡ ਦੇ ਲੋਕਾਂ ਦੀ ਸਹਾਇਤਾ ਦੇ ਨਾਲ ਜਿਹੜੇ ਦਾਨੀ ਸੱਜਣ ਹੈ ਉਹ ਉਹਦੇ ਲਈ ਪੇ ਕਰ ਦਿੰਦੇ ਹੈਗੇ, ਉਹ ਸੈਲਰੀ ਦੇ ਦਿੰਦੇ ਆ ਪਰ ਮੰਥ।
ਕੋਈ ਐਪਰੀਸ਼ੀਏਟ ਕਰੇ ਜੀ, ਸੈਲਰੀ
ਉਹ ਅਸੀਂ ਜ਼ਰੂਰ ਸਾਡੇ ਲਈ ਸਹਾਇਤਾ ਕੀਤੀ ਜਾਂਦੀ ਹੈ ਜਿਹੜੇ NRIs ਨੇ ਉਹਨਾਂ, ਹਾਂਜੀ, ਪ੍ਰਵਾਸੀ ਭਾਰਤਾਂ ਨੂੰ।
ਪ੍ਰਵਾਸੀ ਭਾਰਤੀ। ਤੇ ਮੈਮ, ਹੋਰ ਕੋਈ ਸਕੂਲ ਦੀ ਗੱਲ, ਸਕੂਲ ਜਿਹੜੀ ਤੁਸੀਂ ਵਧੀਆ ਅਚੀਵ, ਵੈਸੇ ਤਾਂ ਤੁਸੀਂ ਬਹੁਤ ਤਫਸੀਲ ਨਾਲ ਦੱਸਿਆ ਵੀ ਕਿਹੜੇ ਕਿਹੜੇ ਅਚੀਵ ਕੀਤੇ ਆ, ਹੋਰ ਕੋਈ ਇਨ ਫਿਊਚਰ ਜਿਹੜੀ ਕੋਈ ਪਲੈਨਿੰਗ ਸਕੂਲ ਦੇ ਬੱਚਿਆਂ ਲਈ, ਸਕੂਲ ਲਈ ਜਾਂ ਕੋਈ ਹੋਰ ਵਧੀਆ ਕਿਸੇ ਤਰ੍ਹਾਂ ਕੰਸਟਰਕਸ਼ਨ ਲਈ ਜਾਂ ਕਿਸ ਤਰ੍ਹਾਂ?
ਹਾਂਜੀ। ਹਾਂਜੀ, ਬਸ ਇਹੀ ਹੈ ਕਿ ਹੁਣ ਅਸੀਂ ਜਿਸ ਤਰ੍ਹਾਂ ਚਾਹੁੰਦੇ ਹਾਂ ਕਿ ਵੀ ਸਾਡੇ ਕੋਲ ਜੇਕਰ ਮੈਥ ਟੀਚਰ, ਮੈਥ ਲੈਕਚਰਰ ਵੀ ਆ ਜਾਣ ਤਾਂ ਅਸੀਂ ਨਾਨ ਮੈਡੀਕਲ ਗਰੁੱਪ ਵੀ ਸ਼ੁਰੂ ਕਰ ਸਕੀਏ। NSQ group, NSQF group ਲਿਆਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵਕੇਸ਼ਨ ਇੱਥੇ ਆਵੇ ਤਾਂ ਸਾਡੇ ਬੱਚੇ ਵਕੇਸ਼ਨ ਲਈ ਬਾਹਰ ਨਾ ਜਾਣ।
ਜੀ
ਇਹ ਸਾਡੀ ਟਰਾਈ ਚੱਲ ਰਹੀ ਹੈ। ਔਰ ਬਾਕੀ ਸਮੇਂ ਸਮੇਂ ਦੇ ਜੋ ਵੀ ਗੌਰਮੈਂਟ ਦੀਆਂ ਹਦਾਇਤਾਂ ਹੁੰਦੀਆਂ, ਉਹਦੇ ਅਨੁਸਾਰ ਪਲੈਨਿੰਗ ਕਰਕੇ ਅਸੀਂ ਮੈਕਸੀਮਮ ਜੋ ਹੁਣ ਮਿਸ਼ਨ ਸਮਰੱਥ ਚੱਲ ਰਿਹਾ ਇਸ ਵੇਲੇ ਪ੍ਰੋਗਰਾਮ, ਉਹਦੇ ਵਿੱਚ ਵੀ ਅਸੀਂ ਮੈਕਸੀਮਮ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਬੱਚੇ ਸਾਡੇ ਕੋਲ ਪ੍ਰਾਇਮਰੀ ਸਕੂਲ ਤੋਂ 6ਵੀਂ ਕਲਾਸ ਵਿੱਚ ਆਏ, ਜਿਹਨਾਂ ਨੂੰ ਕੁਛ ਵੀ ਲਿਖਣਾ ਨਹੀਂ ਆਉਂਦਾ ਹੈਗਾ, ਉਹਨਾਂ ਨੂੰ ਅਸੀਂ ਅੱਗੇ ਲੈ ਕੇ ਜਾਈਏ।
ਜੀ,
ਉਹਨਾਂ ਨੂੰ ਮਤਲਬ ਮਿਸ਼ਨ ਸਮਰੱਥ ਦੇ ਤਹਿਤ ਜੋ ਵੀ ਪ੍ਰੋਗਰਾਮ ਉਲੀਕਿਆ ਗਿਆ ਹੈ ਗੌਰਮੈਂਟ ਦੇ, ਉਹ ਅਸੀਂ ਜਿਹੜਾ ਹੈਗਾ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਹਰ ਇੱਕ ਬੱਚਾ ਜਿਹੜਾ ਹੈ ਸਾਡੇ ਕੋਲ ਮਤਲਬ ਕਿ ਲਿਖਣ ਦੇ ਕਾਬਲ ਬਣੇ ਤੇ ਅੱਗੇ ਮਤਲਬ ਕਿ ਜੋਬ, ਆਪਣਾ ਰੁਜ਼ਗਾਰ ਪ੍ਰਾਪਤ ਕਰ ਸਕੇ। ਬਿਜ਼ਨਸ ਬਲਾਸਟਰ ਪ੍ਰੋਗਰਾਮ ਵੀ ਗਵਰਨਮੈਂਟ ਵੱਲੋਂ ਜੋ ਚਲਾਇਆ ਜਾ ਰਿਹਾ, ਉਹ ਵੀ ਸਾਡੇ ਸਕੂਲ ਦੇ ਵਿੱਚ ਚੱਲ ਰਿਹਾ ਹੈਗਾ ਆ। ਹੋਰ ਵੀ ਬਹੁਤ ਸਾਰੀਆਂ ਐਕਟੀਵਿਟੀਜ਼ ਅਸੀਂ ਕਰਵਾਉਂਦੇ ਰਹਿੰਦੇ ਹਾਂ, ਜਿਨ੍ਹਾਂ ਦੇ ਬੱਚੇ ਜਿਹੜੇ ਹੈਗੇ ਉਹਨਾਂ ਕੋਆਪਰੇਟਿਵ ਐਕਟੀਵਿਟੀਜ਼ ਨਾਲ ਜੁੜੇ ਰਹਿੰਦੇ ਹੈਗੇ ਆ। ਗੇਮਸ ਵਿੱਚ ਵੀ ਬੱਚੇ ਕਾਫੀ ਅੱਛੇ ਨੇ।
ਗੇਮਸ ਦਾ ਕੋਈ ਰਿਜ਼ਲਟ ਤੁਹਾਡੇ ਕੋਲ ਵਧੀਆ ਜਿੱਦਾਂ?
ਕਿਉਂਕਿ ਸਾਡੇ ਕੋਲ ਸਪੋਰਟਸ ਟੀਚਰ ਨਹੀਂ ਹੈ ਪਿਛਲੇ 2 ਸਾਲਾਂ ਤੋਂ, ਤੇ ਸਾਡੇ ਜ਼ੋਨ ਲੈਵਲ ਤੇ ਹੀ ਅਸੀਂ ਪਾਰਟੀਸਪੇਟ ਕਰਵਾਇਆ ਬੱਚਿਆਂ ਨੂੰ ਤੇ ਉੱਥੇ ਸਾਡੀਆਂ ਕਾਫੀ ਪੋਜੀਸ਼ਨਾਂ ਆਈਆਂ।
ਓਕੇ ਓਕੇ।
ਹਾਂਜੀ, ਐਥਲੈਟਿਕਸ ਦੇ ਵਿੱਚ ਅਸੀਂ ਅਪਲਾਈ ਕਰਵਾਇਆ ਸੀ ਬੱਚਿਆਂ ਨੂੰ ਵੀ ਕੀਤਾ ਸੀਗਾ, ਜੁਆਇਨ ਕੀਤਾ ਸੀ ਉਹਨਾਂ ਨੇ, ਤੇ ਉਹਦੇ ਵਿੱਚ ਸਾਡੀਆਂ ਫਸਟ ਕਾਫੀ ਸੀਗੀਆਂ ਪੋਜੀਸ਼ਨਸ। ਲੇਕਿਨ ਅਸੀਂ ਡਿਸਟ੍ਰਿਕਟ ਲੈਵਲ ਤੇ ਜਿਹੜਾ ਹੈ, ਅਗਰ ਸਪੋਰਟਸ ਟੀਚਰ ਸਾਡੇ ਕੋਲ ਹੋਵੇ ਤਾਂ ਅਸੀਂ ਡਿਸਟ੍ਰਿਕਟ ਲੈਵਲ ਤੇ ਵੀ ਉਹਨਾਂ ਨੂੰ ਲਿਜਾ ਸਕਦੇ ਸੀ, ਲੇਕਿਨ ਸਾਡੇ ਕੋਲ ਨਹੀਂ ਲਿਜਾਇਆ ਉਹਨਾਂ ਨੇ। ਇਸ ਤਰ੍ਹਾਂ ਹੈ ਕਾਫੀ ਚੀਜ਼, ਮਤਲਬ ਜਦੋਂ ਸਾਡੇ ਕੋਲ ਸੀਗੇ, ਸਾਡੇ ਕੋਲ ਡੀਪੀ ਸਰ, ਤਾਂ ਅਸੀਂ ਡਿਸਟ੍ਰਿਕਟ ਲੈਵਲ ਤੇ ਕਬੱਡੀ ਸਾਡੀ ਨੈਸ਼ਨਲ ਤਾਈਂ ਜਾਂਦੀ ਰਹੀ ਹੈ।
ਬਹੁਤ ਬਹੁਤ ਧੰਨਵਾਦ ਮੈਡਮ ਪ੍ਰਿੰਸੀਪਲ ਹਰਵਿੰਦਰ। ਸੋ ਦੋਸਤੋ, ਮੈਡਮ ਨੇ ਸਾਨੂੰ ਬੜੇ ਵਿਸਥਾਰ ਦੇ ਨਾਲ ਦੱਸਿਆ। ਅਸੀਂ ਪ੍ਰਯਾਸ ਕੀਤਾ ਸੀਗਾ ਵੀ ਇੱਥੇ ਬੱਚੀ ਜਿਹੜੀ ਹੈ, ਬੱਚੀ ਨੇ ਵਧੀਆ ਰੈਂਕ ਪ੍ਰਾਪਤ, ਉਹਦੇ ਨਾਲ ਗੱਲ ਕੀਤੀ, ਪਰ ਅਸੀਂ ਇਸ ਪ੍ਰਯਾਸ ਦੇ ਨਾਲ ਨਾਲ ਮੈਮ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਸਕੂਲ ਨੂੰ ਜਿਵੇਂ ਇਸ ਤਰ੍ਹਾਂ ਬੱਚਿਆਂ ਨੂੰ ਪੜ੍ਹਾਉਂਦੇ ਤੇ ਹੋਰ ਕਿਹੜੀਆਂ ਸਹੂਲਤਾਂ। ਮੈਮ ਨੇ ਬਹੁਤ ਵਿਸਤਾਰ ਦੇ ਨਾਲ ਦੱਸਿਆ ਵੀ ਆਪਣੇ ਵੱਲੋਂ ਵੀ 2017 ਤੋਂ ਲੈ ਕੇ ਜਦੋਂ ਦਾ ਇਹਨਾਂ ਨੇ ਜੁਆਇਨ ਕੀਤਾ ਤਾਂ ਵਧੀਆ ਉੱਥੇ ਐਕਟੀਵਿਟੀ ਕੀਤੀ ਹੈ ਔਰ ਸਕੂਲ ਨੂੰ ਅੱਗੇ ਤੱਕ ਪਹੁੰਚਾਇਆ ਤੇ ਗਾਂਹ ਵੀ ਉਹਨਾਂ ਦੀ ਪਲੈਨਿੰਗ ਹੈ। ਤੇ ਨਾਲ ਦੀ ਨਾਲ ਉਹਨਾਂ ਨੇ ਸਕੂਲ ਦੀਆਂ ਜ਼ਰੂਰਤਾਂ ਬਾਰੇ ਵੀ ਦੱਸਿਆ ਵੀ ਕਿਹੜੇ ਕਿਹੜੇ ਟੀਚਰ ਇੱਥੇ, ਚਾਹੇ ਮੈਥ ਦਾ ਟੀਚਰ, ਫਿਜ਼ਿਕਸ ਦਾ ਟੀਚਰ, ਉਹਨਾਂ ਕੋਲ ਹੈਲਥ ਸਾਇੰਸ ਦਾ ਟੀਚਰ ਹੈ ਤੇ ਹੋਰ ਸਪੋਰਟਸ ਦੇ ਵੀ ਹੋਣੇ ਚਾਹੀਦੇ ਆ, ਤਾਂ ਕਿ ਜਿਹੜਾ ਇਹ ਸਕੂਲ ਹੋਰ ਵੀ ਵੱਡੀਆਂ ਪੁਲਾਂਘਾਂ ਪੁੱਟ ਸਕੇ ਔਰ ਜਿਹੜਾ ਤਰੱਕੀ ਦੀ ਰਾਹ ਤੇ ਜਾ ਕੇ ਜਿੱਥੋਂ ਦੇ ਜਿਹੜੇ ਬੱਚੇ ਪੜ੍ਹ ਕੇ ਹੋਰ ਵੀ ਮੁਕਾਮ ਜਿਹੜਾ ਹਾਸਲ ਕਰ ਸਕਣ। Hoshiarpur ਤੋਂ living India news ਲਈ ਦਲਜੀਤ।